ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਡਾ ਵੱਲੋਂ ਲਗਾਤਾਰ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੀ ਸੁਰੱਖਿਆ ਲਈ ਪ੍ਰਬੰਧ ਕੀਤੇ ਜਾ ਰਹੇ ਹਨ। ਇਸੇ ਕੜੀ ਦੇ ਤਹਿਤ ਅੱਜ ਉਹਨਾਂ ਵੱਲੋਂ ਖੇਤਰ ਦੇ ਪਿੰਡ ਸ਼ਾਹਪੁਰ ਬਿੱਲਾ ਵਿਖੇ ਲੋਕਾਂ ਨੂੰ ਪਿੰਡ ਤੋਂ ਸੁਰੱਖਿਅਤ ਬਾਹਰ ਕੱਢਣ ਦੇ ਲਈ NDRF ਟੀਮਾਂ ਬੁਲਾਈਆਂ ਗਈਆਂ ਅਤੇ ਵਿਧਾਇਕ ਵੱਲੋਂ ਖੁਦ ਉਹਨਾਂ ਦੇ ਨਾਲ ਮਿਲ ਕੇ ਪਿੰਡ ਵਾਸੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ।
ਇੱਕ ਵਾਰ ਘੁਮਾ ਦੇ। ਓਕੇ।
ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਹਲਕਾ ਵਿਧਾਇਕ ਖੁਦ ਬਰਸਾਤ ਦੇ ਪਾਣੀ ਦੇ ਵਿੱਚ ਉਤਰ ਕੇ NDRF ਟੀਮਾਂ ਦੇ ਨਾਲ ਮਿਲ ਕੇ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਹਨ।
ਰੋਕ। ਲਾਓ ਇਹਨਾਂ ਨੂੰ ਫੜ। ਹਾਂ, ਫੜ ਕੇ ਲਾ, ਹੱਥ ਫੜ ਕੇ। ਨਹੀਂ, ਇੱਕ ਮਿੰਟ, ਹੱਥ ਫੜ ਕੇ। ਭਾਈ, ਭਾਈ ਜੀ, ਮਾੜੇ ਪਿੱਛੇ ਆ ਜਾਓ।
ਹਮ ਵੀ।
ਹਾਂ, thank you. ਲਿਆਓ, ਲਿਆਓ ਇਹਨਾਂ ਨੂੰ। ਬੋਲੇਗਾ ਕੌਣ? ਜ਼ੂਮ ਕਰ ਮਾੜਾ ਜਿਹਾ। ਪਾਣੀ ਫੁੱਲ ਹੋ ਗਿਆ। ਹੋਰ ਕਰ, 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 ਜ਼ੂਮ ਕਰ।
ਸਟਾਰਟ ਨਹੀਂ ਹੋ ਰਹਾ।
ਤਾਂ ਹੀ ਰੋਕ ਲਿਆ ਮੋਹਰੇ ਤੇ ਉਹਨੇ।
ਉਹ ਪੂਰੇ ਪਾਣੀ ਚ ਉੜਦਾ ਹੋਣਾ।
ਨਹੀਂ ਨਹੀਂ,
ਬਾਬਾ ਕਹਿੰਦਾ ਹੋਣਾ ਛੱਡ ਸਹੀ ਤੂੰ ਅੰਦਰ ਨੂੰ। ਉਹ ਤਾਂ ਗਈ ਯਾਰ।
ਜ਼ੂਮ ਕਰ, ਜ਼ੂਮ ਕਰ। ਇਹਨਾਂ ਨਾ ਉਹ ਪਾਲੀ ਸਾਈਡ ਨੂੰ ਜਾਣਾ ਹੋਣਾ ਇਹਨਾਂ ਨਾਲ ਨਾਲ ਅੱਗੇ ਵਧਾ ਕੇ ਨਾ। ਉਹ ਪਾਲੀ ਸਾਈਡ ਨੂੰ ਚਲੋ ਕੱਟੇ ਤੂੰ। MLA ਸਾਹਿਬ, ਤੁਸੀਂ ਸ਼ਾਹਪੁਰ ਬੇਲਾ ਪਹੁੰਚੇ ਹੋ, ਕਿਹੋ ਜਿਹੇ ਹਾਲਾਤ ਹੈ ਏਰੀਏ ਦੇ, ਸਮੁੱਚੇ ਏਰੀਏ ਦੇ ਵੀ ਤੇ ਸ਼ਾਹਪੁਰ ਬੇਲੇ ਦੇ ਵੀ?
ਭਾਵੇਂ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਸਤਲੁਜ ਦੇ ਨੇੜਲਾ ਇਲਾਕਾ ਹੈ, ਖਾਸ ਤੌਰ ਤੇ ਰੋਪੜ ਜ਼ਿਲ੍ਹੇ ਦਾ, ਉਹ ਹਜੇ ਕਿਸੇ ਨੁਕਸਾਨ ਤੋਂ ਬਚਿਆ ਹੋਇਆ, ਵੱਡੇ ਨੁਕਸਾਨ ਤੋਂ, ਕਿਉਂਕਿ ਸਾਡਾ ਜਿਹੜਾ ਬਾਕੀ ਪੰਜਾਬ ਹੈ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਪਿੰਡਾਂ ਦੇ ਪਿੰਡ ਜਿਹੜੇ ਉਹ ਉੱਜੜ ਚੁੱਕੇ ਨੇ। ਉਹਨਾਂ ਦੇ ਬਾਰੇ ਵੀ ਸਾਰਾ ਹੀ ਪੰਜਾਬ ਸੇਵਾ ਵੀ ਨਿਭਾ ਰਿਹਾ ਉੱਥੇ ਜਾ ਕੇ, ਅਤੇ ਇੱਥੋਂ ਵੀ ਲੋਕ ਸੇਵਾ ਲੈ ਕੇ ਗਏ ਹੋਏ ਨੇ ਅਤੇ ਨਾਲ ਹੀ ਪ੍ਰਾਰਥਨਾ ਵੀ ਕਰ ਰਹੇ ਹਾਂ ਕਿ ਸਭ ਪਾਸੇ ਜਿਹੜਾ ਮਾਹੌਲ ਹੈ ਉਹ ਠੀਕ ਹੋਵੇ। ਪਰ ਆਹ ਜਿਹੜਾ 2 ਦਿਨ ਦਾ ਲਗਾਤਾਰ ਮੀਂਹ ਹੈ, ਇਹਦੇ ਕਰਕੇ ਸਾਡੇ ਇਲਾਕੇ ਦੇ ਵਿੱਚ ਵੀ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਵਧਿਆ ਹੈ। ਸ਼ਾਹਪੁਰ ਬੇਲਾ ਜਿਹੜਾ ਪਿੰਡ ਦਰਿਆ ਦੇ ਨਾਲ ਘਿਰਿਆ ਹੋਇਆ ਪਿੰਡ ਹੈ, ਕੱਲ੍ਹ ਤੋਂ ਇਸ ਪਿੰਡ ਦਾ ਲਗਭਗ ਰਸਤਾ ਜਿਹੜਾ ਉਹ ਬੰਦ ਹੋ ਗਿਆ। ਕੱਲ੍ਹ ਹੀ ਮੈਂ ਇੱਥੇ ਆਇਆ ਸੀਗਾ। ਸੋ ਅੱਜ ਪਿੰਡ ਵਾਲਿਆਂ ਵੱਲੋਂ ਇਹ ਹੁਕਮ ਆਇਆ ਸੀ ਵੀ ਅੰਦਰੋਂ ਕੁਛ ਬੱਚੇ ਜਾਂ ਬੀਬੀਆਂ ਜਾਂ ਬਜ਼ੁਰਗ ਉਹ ਬਾਹਰ ਆਉਣਾ ਚਾਹੁੰਦੇ ਆ। ਵੈਸੇ ਤਾਂ ਅੰਦਰ ਜਿਹੜਾ ਆਬਾਦੀ ਵਾਲਾ ਇਲਾਕਾ ਹੈ, ਉਹ ਖੇਤਾਂ 'ਚ ਤਾਂ ਪਾਣੀ ਹੈਗਾ, ਉਹ ਸ਼ਾਇਦ ਘਰ ਥੋੜ੍ਹੇ ਜਿਹੇ ਉੱਚੇ ਹੈ, ਪਰ ਉਹ ਬਾਹਰ ਆਉਣਾ ਚਾਹੁੰਦੇ ਆ। ਸੋ ਇਸ ਕਰਕੇ ਇਹਨਾਂ ਦੇ ਜਿਵੇਂ ਪਿੰਡ ਤੋਂ ਹੁਕਮ ਆਇਆ, ਅੱਜ ਸਾਰੇ ਮੇਰੇ ਨਾਲ ਪ੍ਰਸ਼ਾਸਨ ਦੀ ਟੀਮ, ਸਾਡੇ SDM, ਨਾਇਬ ਤਹਿਸੀਲਦਾਰ ਸਵੇਰ ਤੋਂ ਹੀ ਜਿਹੜੇ ਬੰਦੋਬਸਤ ਹੈ ਉਹ ਕਰਨ ਲੱਗ ਗਏ ਸੀਗੇ ਅਤੇ NDRF ਦੀ ਟੀਮ ਇਸ ਚੀਜ਼ ਦੇ ਲਈ, ਕਿਉਂਕਿ ਕੋਈ ਰਿਸਕ ਨਹੀਂ ਲਿਆ ਜਾ ਸਕਦਾ। ਵੈਸੇ ਤਾਂ ਨਾਰਮਲ ਜਿਹੜੀ ਬੋਟ ਹੈ ਉਹ ਤਾਂ ਸਾਡੇ ਕੋਲ ਤਿਆਰ ਹੀ ਸੀਗੀ, ਪਰ ਮੈਂ ਇਹਨਾਂ ਨੂੰ ਇਹ ਕਿਹਾ ਕਿ ਆਪਾਂ ਨਾਰਮਲ ਬੋਟ ਦੇ ਰਾਹੀਂ ਰਿਸਕ ਨਾ ਲਈਏ। NDRF ਦੀ ਟੀਮ ਜਿਹੜੀ ਹੈ ਉਹ ਇੱਥੇ ਮੰਗਵਾ ਲਈ ਗਈ ਹੈ, ਜਿਹਦੇ ਨਾਲ ਕਿ ਜੇ ਕਿਸੇ ਨੂੰ ਪਿੰਡ 'ਚੋਂ ਬਾਹਰ ਲਿਆਉਣਾ ਹੋਇਆ ਉਹ ਵੀ ਉਹ ਟੀਮ ਲਿਆਏਗੀ ਅਤੇ ਨਾਲ ਹੀ ਜੇ ਕੋਈ ਹੋਰ ਵਾਹਿਗੁਰੂ ਕਿਰਪਾ ਕਰਨ ਕੋਈ ਲੋੜ ਨਾ ਪਵੇ, ਕੋਈ ਹੋਰ ਲੋੜ ਪਈ ਤਾਂ ਵੀ NDRF ਦੀ ਟੀਮ ਉਹ ਪੱਕੀ ਇੱਥੇ ਸਟੇਸ਼ਨਡ ਕਰ ਲਈ।
ਸਰ। ਹਾਂਜੀ ਹਾਂਜੀ।
ਹੁਣ ਉਹ ਇੱਥੇ ਹੀ ਜਿਹੜਾ ਅਨੰਦਪੁਰ ਸਾਹਿਬ 'ਚ ਰਹਿਣਗੇ ਤਾਂ ਕਿ ਜੇ ਕਿਤੇ ਵੀ ਕੋਈ ਲੋੜ ਪੈਂਦੀ ਹੈ ਆਲੇ ਦੁਆਲੇ ਇਲਾਕੇ 'ਚ, ਉਹ ਟੀਮ ਜਿਹੜੀ, ਕਿਉਂਕਿ ਉਹ ਐਕਸਪਰਟ ਹੁੰਦੇ ਨੇ, ਉਹ ਮਦਦ ਕਰ ਸਕਣ।
ਸਰ, ਮੈਨੂੰ ਫੋਨ ਆਇਆ ਸੀਗਾ ਵੀ ਵਿੰਡਮਾ ਵਿੱਚ ਪ੍ਰੋਬਲਮ ਆਈ ਹੈ ਸਵਾਂ ਦੀ। ਸਰ, ਮੈਂ MLA ਸਾਹਿਬ ਦੇ ਨਾਲ ਹੀ ਖੜ੍ਹਾ।
ਬਾਕੀ ਇਸ ਵੇਲੇ ਸਾਡੇ ਰੋਪੜ ਦੇ ਹੈੱਡ ਵਰਕਸ ਤੋਂ 77,000 ਕਿਊਸਿਕ ਜਿਹੜਾ ਪਾਣੀ ਲੰਘ ਰਿਹਾ, ਜਿਹਦੇ 'ਚ 55,000 ਕਿਊਸਿਕ ਪਾਣੀ ਜਿਹੜਾ ਉਹ ਭਾਖੜੇ ਤੋਂ ਆ ਰਿਹਾ।
ਹਾਲੇ ਪਹੁੰਚੇ ਨਹੀਂ ਸਰ। ਸਰ, NDRF ਪਹੁੰਚੇਗਾ ਤਾਂ ਰੈਸਕਿਊ ਹੋਏਗਾ।
ਜੇ ਭਾਖੜੇ ਦਾ ਪਾਣੀ ਅੱਗੇ ਨਹਿਰਾਂ 'ਚ ਜਾਂਦਾ, ਨਹਿਰਾਂ ਵਾਲੇ 'ਚੋਂ ਵੀ ਕੁਛ ਪਾਣੀ ਮੁੜ ਕੇ ਸਤਲੁਜ 'ਚ ਆ ਜਾਂਦਾ ਲਾਹੌਣ ਖੱਡ ਤੋਂ, ਕਿਉਂਕਿ ਇਸ ਵੇਲੇ ਹਰਿਆਣੇ ਵਾਲੇ ਵੀ ਪੂਰਾ ਪਾਣੀ ਨਹੀਂ ਲੈ ਰਹੇ ਅਤੇ ਅਨੰਦਪੁਰ ਹਾਈਡਲ ਦਾ ਵੀ ਸਤਲੁਜ ਦੇ ਵਿੱਚ ਹੀ ਆ ਜਾਂਦਾ।
ਸਰ, ਇੱਕ ਪਰਿਵਾਰ ਦੇ ਬੱਚੇ ਤੇ ਦੋ ਬੱਚੇ ਤੇ ਉਹਨਾਂ ਦੀ ਮਦਰ ਤੇ ਫਾਦਰ ਕਹਿ ਰਿਹਾ ਮੈਨੂੰ ਮੇਰੇ ਬੱਚਿਆਂ ਤੇ ਵਾਈਫ ਨੂੰ ਸੇਫ ਜਗ੍ਹਾ ਤੇ ਪਹੁੰਚਾ ਮੋਟਰ ਬੋਟ ਹੈਗੀ ਹੈ ਸਰ, ਮੋਟਰ ਬੋਟ
ਸੋ 44,000 ਭਾਖੜੇ ਵਾਲਾ ਅੱਗੇ ਰੋਪੜ ਪਹੁੰਚ ਜਾਂਦਾ, ਸੁਆਂ ਵਾਲਾ ਅਲੱਗ ਤੋਂ ਆ ਰਿਹਾ ਕਰੀਬ 6,000 ਤੋਂ ਲੈ ਕੇ 8,000 ਕਿਊਸਿਕ, ਸਰਸੇ ਦਾ ਅਲੱਗ ਤੋਂ ਆ ਰਿਹਾ ਕਰੀਬ ਸ਼ਾਇਦ 20,000 ਕਿਊਸਿਕ, ਖੱਡਾਂ ਦਾ ਅਲੱਗ ਤੋਂ 7-8 ਹਜ਼ਾਰ ਕਿਊਸਿਕ ਆ ਰਿਹਾ।
ਸਰ ਉੱਧਰ ਭੇਜੀ ਹੋਈ ਹੈ ਸਰ, ਮੰਤਰੀ ਨੇ ਮੰਗਵਾਈ ਸੀ ਚੰਦਪੁਰ ਬੇਲਾ। ਹਾਂ ਸਰ, ਰੋਪੜ ਵਾਲੀ ਮੰਗਾਈ ਜਾ ਸਕਦੀ ਹੈ। ਪਰ ਸਰ ਇੱਥੇ ਤਾਂ ਸਰ NDRF ਹੀ ਜਾਏਗੀ ਅੰਦਰ, ਆਪਣੀ ਮੋਟਰ ਨਹੀਂ ਜਾਣੀ।
ਸੋ 77,000 ਕਿਊਸਿਕ ਪਾਣੀ ਜਿਹੜਾ ਭਾਖੜੇ ਤੋਂ ਲੰਘ ਰਿਹਾ, ਭਾਖੜੇ ਸੋਰੀ ਰੋਪੜ ਹੈੱਡ ਵਰਕਸ ਤੋਂ ਜਿਹੜਾ ਉਹ ਅੱਗੇ ਲੰਘ ਰਿਹਾ।
ਆਪਣੀ ਮੋਟਰ ਆਪਣੀ ਸਰ NDRF ਵਾਲੇ ਤਾਂ ਪ੍ਰੋਫੈਸ਼ਨਲ ਬੰਦਾ ਹੀ ਭੇਜਣਾ ਪਏਗਾ ਅੰਦਰ ਕੋਈ।
ਆਹ ਜਿਹੜੇ 2 ਦਿਨ ਹੈ ਇਹ ਜ਼ਿਆਦਾ ਕ੍ਰਿਟੀਕਲ ਹੈ 2 ਦਿਨ ਦੀ, ਕਿਉਂਕਿ ਜਿਹੜਾ IMD ਵੱਲੋਂ ਅਲਰਟ ਕੀਤਾ ਗਿਆ 2 ਦਿਨ ਦੀ ਬਾਰਿਸ਼ ਹੈ।
ਨਹੀਂ ਸਰ, ਰਸਤਾ ਪਿੰਡ ਦਾ ਜਿਹੜਾ।
ਪਰ ਫਿਰ ਵੀ ਮੈਨੂੰ ਲੱਗਦਾ ਕਿ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਰਹੇਗੀ ਕਿ ਪੰਜਾਬ, ਬਾਕੀ ਦਾ ਪੰਜਾਬ ਜਿਹੜਾ ਨੁਕਸਾਨ ਹੋ ਚੁੱਕਿਆ ਉਹ ਤਾਂ ਹੋ ਚੁੱਕਿਆ। ਆਹ ਇਲਾਕੇ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਵੀ ਨੁਕਸਾਨ ਤੋਂ ਬਚੇ ਰਹਿਣ, ਔਰ ਲੱਗਦਾ ਵੀ ਹੈ ਕਿ ਬਚੇ ਰਹਿਣਗੇ। ਔਰ ਜਿੱਥੇ ਕਿਤੇ ਲੋੜ ਪੈਂਦੀ ਹੈ ਉੱਥੇ ਸਾਰਾ ਪ੍ਰਸ਼ਾਸਨ ਵੀ, ਸਾਰੀ ਸਰਕਾਰ ਵੀ ਅਤੇ ਸਾਰੇ ਇਲਾਕੇ ਵਾਲੇ ਵੀ ਇਕੱਠੇ ਹੋ ਕੇ ਉਹ ਇੱਕ ਦੂਜੇ ਦੀ ਮਦਦ ਲਈ ਤਿਆਰ ਖੜ੍ਹੇ ਆ। ਇਸ ਲਈ ਕਿਸੇ ਨੂੰ ਕੋਈ ਘਬਰਾਉਣ ਦੀ ਵੀ ਲੋੜ ਨਹੀਂ ਹੈ। ਪਰ ਇੱਕ ਗੱਲ ਬੜੀ ਕਲੀਅਰ ਹੋ ਗਈ ਕਿ ਇੱਕ ਪਾਣੀ ਦੀ ਵੰਡ ਨੂੰ ਲੈ ਕੇ ਬੜਾ ਰੌਲਾ ਚੱਲਦਾ ਰਹਿੰਦਾ ਵੀ ਸਾਰੇ ਕਹਿੰਦੇ ਲੋੜ ਵੇਲੇ ਵੀ ਅਸੀਂ ਵੀ ਰਿਪੇਰੀਅਨ ਸਟੇਟ ਹੈ, ਸਾਨੂੰ ਪਾਣੀ ਦੇ ਦਿਓ। ਹਰਿਆਣੇ ਵਾਲੇ ਵੀ ਕਹਿੰਦੇ ਅਸੀਂ ਵੀ ਰਿਪੇਰੀਅਨ ਸਟੇਟ ਹੈ। ਪਰ ਅੱਜ ਮੈਨੂੰ ਲੱਗਦਾ ਡੈਫੀਨੇਸ਼ਨ ਸਭ ਨੂੰ ਕਲੀਅਰ ਹੋ ਜਾਣੀ ਚਾਹੀਦੀ ਹੈ। ਮੈਂ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਅੱਜ ਆ ਕੇ ਦੇਖੋ ਜਿਹੜੀ ਉੱਜੜ ਗਈ ਉਹਨੂੰ ਰਿਪੇਰੀਅਨ ਸਟੇਟ ਕਹਿੰਦੇ ਆ।
ਜਿਹੜੇ ਅੱਜ ਆਪਣੇ ਘਰਾਂ 'ਚ ਬੈਠੇ ਏਸੀ ਲਾ ਕੇ, ਉਹ ਜੇ ਰਿਪੇਰੀਅਨ ਸਟੇਟ ਆਪਣੇ ਆਪ ਨੂੰ ਕਹਿਣ, ਉਹ ਤਾਂ ਫਰਾਡ ਹੈ। ਅੱਜ ਜਿਹਨਾਂ ਦਾ ਉਜਾੜਾ ਹੋ ਗਿਆ, ਜਿਹਨਾਂ ਦੇ ਪਿੰਡਾਂ ਦੇ ਪਿੰਡ ਉਜੜ ਗਏ, ਪਿੰਡਾਂ 'ਚ ਰਸਤੇ ਬੰਦ ਹੋ ਗਏ, ਕਿਸ਼ਤੀਆਂ ਨਾਲ ਲੋਕਾਂ ਨੂੰ ਕੱਢਣਾ ਪੈ ਰਿਹਾ, ਜੇ ਕਿਸੇ ਨੂੰ ਨਾ ਸਮਝ ਆਉਂਦੀ ਹੋਵੇ, ਉਹ ਸਮਝ ਲੈਣ ਕਿ ਆਹ ਰਿਪੇਰੀਅਨ ਸਟੇਟ ਦੀ ਜਿਹੜੀ ਡੈਫੀਨੇਸ਼ਨ ਹੈ। ਔਰ ਕੋਈ ਸਿਆਸੀ ਬਿਆਨ ਤੋਂ ਬਿਨਾਂ ਮੈਂ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਬੇਨਤੀ ਕਰਦਾ ਵੀ ਹਰਿਆਣੇ ਨੂੰ ਵੀ ਪਾਣੀ ਦੀ ਲੋੜ ਹੋ ਸਕਦੀ ਹੈ, ਤੁਸੀਂ ਅੱਜ ਆਪਣਾ ਪਾਣੀ ਸਟੋਰ ਕਿਉਂ ਨਹੀਂ ਕਰਦੇ? ਤੁਸੀਂ ਆਪਣੇ ਪਾਣੀ ਦੇ ਜਿਹੜੇ ਸਟੋਰੇਜ ਕਪੈਸਿਟੀ ਹੈ, ਉਹਨੂੰ ਕਿਉਂ ਨਹੀਂ ਵਧਾਉਂਦੇ? ਅੱਜ ਜਦੋਂ ਸਾਡੇ ਕੋਲ ਪਾਣੀ, ਅੱਜ ਪਾਣੀ ਹੈਗਾ ਏ, ਅੱਜ ਤੁਸੀਂ BML ਦਾ ਜਿਹੜੀ 9500 ਕਿਊਸਿਕ ਦੀ ਕਪੈਸਿਟੀ ਹੈ, ਤੁਸੀਂ ਉਹ ਲੈ ਨਹੀਂ ਰਹੇ, ਅੱਜ ਉਹ 'ਚੋਂ ਅੱਧਾ ਲੈ ਰਹੇ ਹੈ। ਅੱਜ ਬਾਕੀ ਤੁਸੀਂ ਪਾਣੀ ਹਰਿਆਣੇ ਸਟੋਰ ਕਰੋ। ਜੇ ਅੱਜ ਦਾ ਸਟੋਰ ਕੀਤਾ ਵਾ, ਤੁਸੀਂ ਬਾਅਦ 'ਚ ਵਰਤ ਸਕਦੇ ਆ। ਸੋ ਜਿਸ ਵੇਲੇ ਪਾਣੀ ਪੰਜਾਬ 'ਚੋਂ ਕੱਢਣ ਦੀ ਲੋੜ ਹੈ, ਉਸ ਵੇਲੇ ਤੁਸੀਂ ਸਟੋਰ ਨਹੀਂ ਕਰਨਾ, ਤੇ ਜਿਸ ਵੇਲੇ ਪੰਜਾਬ ਨੂੰ ਪਾਣੀ ਦੀ ਲੋੜ ਹੈ, ਉਸ ਵੇਲੇ ਫਿਰ ਤੁਸੀਂ ਸਣੇ ਕੇਂਦਰ ਨੂੰ ਲੈ ਕੇ ਸਣੇ ਆਪ ਰੌਲਾ ਪਾਉਣ ਬਹਿ ਜਾਂਦੇ ਵੀ ਸਾਨੂੰ ਪਾਣੀ ਦੇ ਦਿਓ। ਜੇ ਸਹੀ ਮਾਇਨੇ 'ਚ ਹਰਿਆਣੇ ਨੂੰ ਪਾਣੀ ਦੀ ਲੋੜ ਹੈ ਤਾਂ ਅੱਜ ਜੇ ਤੁਸੀਂ ਪਾਣੀ ਸਟੋਰ ਕਰੋਗੇ, ਤੁਹਾਡਾ ਪੰਜਾਬ ਵੀ ਧੰਨਵਾਦੀ ਹੋਊਗਾ ਕਿ ਤੁਸੀਂ ਪਾਣੀ ਲੈ ਗਏ ਤੇ ਸਟੋਰ ਕਰ ਲਿਆ। ਸੋ ਇਹਨਾਂ ਚੀਜ਼ਾਂ ਬਾਰੇ ਵੀ ਸੋਚਣ ਦੀ ਲੋੜ ਹੈ।
कितने बंदे लेकर आए हैं?
अभी हम पांच आदमी लेकर आए हैं। वो वहाँ पाँच छः आदमी और हैं, उनको भी लेकर आएंगे अभी हम।
जी बिल्कुल, और भी गांव वासी काफ़ी हैं वहाँ पे तो।
हाँ, गाँव वासी हैं, लेकिन वो आना नहीं चाहते हैं। लेबर वाले आदमी हैं, वो आ रहे हैं।
ओके।
हाँ सर।
कितनी यहाँ पे टीमें आई हुई है?
हमारे यहाँ अभी एक टीम आई हुई है लुधियाना से, तो बाकी अलग अलग जगहों में काम कर रहे हैं।
जी।